ਸੌਦਾ ਕਰੀ ਜਾਂਦਾ।
ਆ ਲੈ ਫੜੋ ਦੇਣੇ
ਗੱਲ ਖਤਮ।
ਪਹਿਲਾਂ ਮੇਰੀ ਗੱਲ ਸੁਣ,
ਪਹਿਲਾਂ 25,000 ਦੇ ਲੈਣੇ।
ਪਹਿਲਾਂ ਮੇਰੀ ਗੱਲ ਖੜ ਤਾਂ ਇੱਕ ਮਿੰਟ ਖੜ, ਬੱਕਰੇ ਬਾਈ ਦੇ ਆਪਾਂ ਤਾਂ ਮੰਡੀਆਂ ਤੇ ਮਿਲਦੇ, ਹਰੇਕ ਮੰਡੀ ਤੇ ਮਿਲਦੇ।
ਸੁਣੋ ਇੱਕ ਮਿੰਟ ਸਾਡੀ ਗੱਲ। 25,000 ਦੇ ਲੈਣਾ ਤੁਹਾਡਾ ਇਰਾਦਾ ਹੈਗਾ।
29,000 ਦੇ ਬਿਨ ਪੁੱਛਣ ਤੋਂ ਕਹਿੰਦਾ ਨਾ।
ਯਾਰ ਮੰਗਣ ਨੂੰ ਜੋ ਮਰਜ਼ੀ ਕਹਿ ਲੈ।
ਉਹ ਗੱਲ ਨਹੀਂ ਭਾਈ ਦੇ।
ਹੁਣ ਤੇਰਾ ਬਣਿਆ ਹੋਇਆ ਸੌਦਾ ਤੂੰ ਗਾਲਦਾ।
ਮੈਂ
25, 25, ਉਹੀ ਤੈਨੂੰ 25,000 ਯਾਰ ਬਈ ਕਿ ਆਪਣਾ ਸੌਦਾ ਹੋਇਆ ਸੀ, ਆਪਣਾ ਕਿਹੜਾ ਕੋਈ ਸੌਦਾ ਹੋਇਆ?
1000 ਰੁਪਏ ਛੱਡਤਾ ਵਿੱਚੋਂ। ਹਾਂ ਹਾਂ, ਚੱਲ ਦੱਸ।
ਪਾਲਾ 40 ਦੇ ਪਾਲਾ ਤੈਨੂੰ ਨਗਮੇ। ਕਿੰਨੇ ਦੇ ਛੱਡਣੇ ਬਾਈ ਜੀ?
ਬਾਈ ਦੱਸ ਦੇ।
ਬਾਈ ਦੱਸੀ ਤੂੰ ਹੀ ਦੱਸਣਾ ਲੈ, ਤੂੰ ਲਿਆ ਮੈਨੂੰ ਇਸ ਕੰਮ ਦਾ।
ਬਰਾਬਰ ਦੀ ਗੱਲ ਕਰ ਫਿਰ, ਭਾਵੇਂ ਲਵਾਈ ਦੇ ਸਾਰਾ ਦਿਹਾੜੀ ਮੁੱਲ।
ਤੂੰ ਆਦਾ ਰੇਟ ਲਾਈ ਚੱਲ, ਅਸੀਂ ਤਾਂ ਮੰਗਿਆ ਜਿਹੜਾ ਮੰਗਣਾ, ਤੈਨੂੰ ਇਹ ਤਾਂ ਨਹੀਂ ਤੂੰ ਨਾ ਲਾ, ਲਾਈ ਚੱਲ ਜਿੰਨਾ ਲੱਗਦਾ ਲਾਈ ਚੱਲ। ਉਹ 500 ਲਾ ਦੇ।
ਨਹੀਂ ਫੜ।
ਐ ਫੜਨ ਨਹੀਂ ਨਾ ਪੈਸੇ।
ਲੈ ਇੱਕੋ ਹੀ ਗੱਲ ਕਹੂੰਗਾ, ਮੰਗਣ ਤੋਂ ਮੰਗ ਲੈ।
ਰੇਟ ਲਾ।
45,000 ਦੇ ਦੇ। ਕਿੰਨੇ ਦੇ ਦੇਣੇ ਚਾਰੇ? ਦੇਣੇ ਕਿੰਨੇ ਦੇ ਮੈਂ?
ਨਹੀਂ, ਦੋ ਬੱਕਰੀਆਂ 15,000 ਦੀਆਂ, 45 ਦਾ ਇਹ ਰੇਟ ਲੱਗਦਾ ਹੁੰਦਾ? ਲੈ ਦੱਸ ਲੈ, ਤੂੰ ਉਹ ਨਾ ਕਰ, ਰੇਟ ਲਾਉਣ ਵਾਲੀ ਗੱਲ ਕਰ।
ਕਿੰਨੇ ਦੇ ਦੇਣੇ ਆ ਤੁਸੀਂ?
ਦੋ 45,000 ਲੈ।
ਕਿੰਨੇ ਦੇ ਦੇਣੇ ਆ ਮੈਨੂੰ ਇੱਕ ਰਾਹ ਤਾਂ ਪਾਓ ਗੱਲ ਦਾ ਕੋਈ।
ਅਸੀਂ ਤਾਂ 75 ਦੇ ਆਖਿਆ ਦੇਣੇ ਆ।
ਮੰਗਣਾ ਤੁਹਾਡਾ ਮਾਲ ਆ, ਦੇਣੇ ਕਿੰਨੇ ਦੇ ਆ? 50,000 ਦੇ ਦਿੰਦੇ ਹੋ?
ਮੈਥੋਂ ਮੱਥਾ ਨਹੀਂ ਵੱਜਦਾ ਯਾਰ।
50,000 ਦੇ।
ਰੇਟ ਲਾਏਗਾ ਉਦੋਂ ਬੋਲੂੰਗਾ।
ਉਹ ਦੋ ਬੱਕਰੇ ਕਿਆ ਤੁਹਾਨੂੰ ਦੇਣੇ ਹੈਗੇ?
ਚਾਰੇ ਦੇ ਦੇਣਾ।
ਆ ਲੈ ਫੜ, ਚਾਰਾਂ ਦਾ ਫੜ। ਫੜੋ ਹੱਥ, ਹੱਥ ਵੀ ਨਹੀਂ ਕਰਦੇ।
ਬਾਈ ਮੋੜ ਦੀ ਯਾਰ, ਪਕੜ ਲੈ ਕੇ ਜਾਣੇ।
ਨਹੀਂ, ਮੈਂ ਫੜਦਾ।
ਉਹਨੂੰ ਫੜਾ ਫੜਾ ਯਾਰ, ਕਰ ਕਰ ਯਾਰ।
ਚਾਰਾਂ ਦੱਸ ਕੀ ਮੰਗਿਆ?
75,000।
ਯਾਰ ਫਿਰ ਕਿੱਥੇ ਜਾਂਦੇ? 50 ਕਹਿਤਾ ਯਾਰ।
ਆ ਬੱਕਰਾ ਕਿੰਨੇ ਦਾ ਲਾ ਦੇ? 15 ਸਾਲ ਤੋਂ ਹੋ ਗਏ, 50 ਦੀਆਂ ਤਾਂ ਲਈਆਂ ਸੀ।
ਕਿੰਨੇ ਦੇ ਦੇਣੇ?
ਪੱਲੇ ਕੀ ਪਿਆ?
ਦੋਵੇਂ ਯਾਰ ਗੱਲ ਮੁੱਕ ਯਾਰ।
ਮੇਰੇ ਪੱਲੇ ਕੀ ਪਿਆ?
ਲੈ ਬੱਕਰੇ ਦੇ ਦੇ।
ਬੱਕਰੇ ਦੇ ਦੋਨੇ ਯਾਰ, ਮੈਂ ਇਕੱਠੇ ਦੇ ਦਾਂਗੇ। ਇਕੱਠੇ ਹੀ ਰੱਖ, ਇਕੱਠੇ ਹੀ ਰੱਖ ਯਾਰ, ਇਕੱਠੇ ਹੀ ਰੱਖ।
ਚਾਰੇ ਕਿਹੜੇ ਕਿਹੜੇ ਆ ਮੈਨੂੰ ਇਹ ਦੱਸ।
ਫੜਾ ਦੇ।
ਲੱਗੀ ਵੀ ਆ ਉਹ।
ਠੀਕ ਹੈ। ਚਾਰੇ ਕਲੀਅਰ ਦਿਖਾਵਾਂਗਾ।
ਬੱਚੇ ਤਾਂ ਦਊ।
ਦੇ ਦਿਓ ਬਾਈ ਜੀ, ਉਹਦਾ ਇੱਕ ਵਾਰ ਚ ਹੁੰਦਾ ਅੱਲਾ ਯਾਰ।
ਬਾਈ ਤੇਰੇ ਨਹੀਂ ਬਾਈ ਹੱਥ ਕਰਦਾ ਯਾਰ, ਗੱਲ
ਤੇ ਚਾਰੇ ਵਿੱਚ
ਯਾਰ ਬਾਈ ਹੁਣ ਚਾਰੇ ਕਿੱਥੇ ਜਾਂਦੀ ਗੱਲ, ਤੂੰ ਤਾਂ ਬਾਹਲਾ।
ਇਕੱਠੇ ਹੀ ਦੇ ਦਾਂਗੇ।
ਉਹ ਰਾਹ ਤਾਂ ਪਾਓ ਨਾ ਫਿਰ।
ਰਾਹ ਹੁਣ ਕੀ ਪਾਈਏ ਦੱਸ? ਕੀ
ਪਰ ਬੱਕਰੀਆਂ 45,000 ਦੀਆਂ ਹੈਗੇ ਤੁਹਾਨੂੰ।
ਯਾਰ ਹੁਣ ਅਸੀਂ ਤਾਂ ਮੰਗਾਂਗੇ ਯਾਰ, ਜਿੱਥੇ ਹੱਥ ਲਾਉਣੇ ਜਦੋਂ ਨੇੜੇ ਅੱਪੜ ਜਾਣਾ ਉਦੋਂ।
ਉਹ ਬਾਈ ਕਿੰਨੇ ਦੇ ਦੇਣੇ ਆ? ਕੋਈ ਰਾਹ ਤਾਂ ਪਾ ਦਿਓ ਗੱਲ ਦਾ। ਰਾਹ ਤਾਂ ਪਾ ਦਿਓ ਨਾ ਗੱਲ ਦਾ ਕੋਈ। ਇਹਨਾਂ ਦੋਨਾਂ ਦੇ ਯਾਰ। ਬੱਕਰੀ ਖਾਲੀ ਹੈ, ਦੰਦ ਪੱਟੀ ਖਾ।
ਬਰਬਰੀ ਪੱਠ ਤੇ ਬੱਕਰਾ ਆ ਗਏ ਹੋਰ। ਜਾਨਵਰ ਬਹੁਤ ਆਈ ਨੇ ਮੰਡੀ 'ਚ, ਬਾਕੀ ਇਕੱਠ ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਮੰਡੀ ਭਰਦੀ ਹੈ ਸੂਰੇ ਵਾਲਾ ਬੱਕਰੀਆਂ ਦੀ ਮੰਡੀ। ਸਾਰੇ ਤਰ੍ਹਾਂ ਦੇ ਜਾਨਵਰ, ਮੁਰਗੇ, ਮੁਰਗੀਆਂ, ਬੱਤਖਾਂ, ਆਂਡਿਆਂ ਵਾਲੀਆਂ ਮੁਰਗੀਆਂ, ਬਹੁਤ ਜਾਨਵਰ ਆਉਂਦੇ ਆ। ਮੁਰਗੇ, ਦੋ ਮੁਰਗੀਆਂ, ਤਿੰਨ ਮੁਰਗੇ। ਬਾਕੀ ਮੰਡੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭਰੀ ਹੈ ਮੰਡੀ ਅੱਜ, ਸੂਰੇ ਵਾਲਾ ਬੱਕਰੀਆਂ ਦੀ ਮੰਡੀ। ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।